Innova Crysta Z model all original paint ਦੇ ਵਿੱਚ 13.5 ਲੱਖ ਰੁਪਈਆ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਸੰਗਰੂਰ। ਤੁਹਾਡੇ ਵਾਸਤੇ ਅੱਜ ਲੈ ਕੇ ਆਏ ਆ ਬਹੁਤ ਸੋਹਣੀ ਗੱਡੀ Innova Crysta Z model, top model, all original paint ਦੇ ਵਿੱਚ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਗੱਡੀ ਦੀ ਕੰਡੀਸ਼ਨ ਹੈਗੀ ਆ ਆਲ ਓਰੀਜਨਲ, ਟਾਇਰ ਹੈਗੇ ਨੇ ਲਗਭਗ 50 ਤੋਂ 60%, ਥੋੜੇ ਬਹੁਤੇ ਸਕ੍ਰੈਚ, ਮਤਲਬ ਪਾਰਟੀ ਦੀ ਗੱਡੀ ਆ, ਥੋੜਾ ਬਹੁਤਾ ਸਕ੍ਰੈਚ ਗੱਡੀ ਦਾ ਤੁਹਾਨੂੰ ਦੇਖਣ ਨੂੰ ਮਿਲੂਗਾ ਕਿਤੇ ਕਿਤੇ, ਜ਼ਿਆਦਾ ਕੋਈ ਕਿਤੇ ਮੇਜਰ ਕੁਝ ਨਹੀਂ ਹੈਗਾ। ਡੀਫੋਗਰ ਮਤਲਬ ਹੈਗਾ, ਟੌਪ ਐਂਡ ਮਾਡਲ ਹੈ ਜੇ ਦੱਸਣ ਦੀ ਲੋੜ ਹੀ ਨਹੀਂ ਹੈਗੀ। ਸਾਰਾ ਬੈਕ ਸੈਂਸਰ ਵਗੈਰਾ ਹਰ ਚੀਜ਼ ਗੱਡੀ ਦੇ ਵਿੱਚ, ਕ੍ਰੋਮ ਹੈਂਡਲ, ਕ੍ਰੋਮ ਬੀਡਿੰਗ, ਮਤਲਬ ਸਭ ਕੁਝ ਤੁਹਾਨੂੰ ਬਿਲਕੁਲ A1 ਮਿਲੂਗਾ। ਵਿੱਚੋਂ ਗੱਡੀ ਦੀ ਕੰਡੀਸ਼ਨ ਦੇਖ ਲਓ, 1,14,000 ਚੱਲੀ ਹੋਈ ਆ। ਇੰਟੀਰੀਅਰ ਪੂਰਾ ਯੰਗ ਆ, ਬਹੁਤ ਵਧੀਆ ਕੈਪਟਨ ਸੀਟਾਂ ਵਾਲੀ ਆ। ਪਿੱਛੋਂ ਵੀ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਿੰਦੇ ਆ। ਡਾਈਨਿੰਗ ਟੇਬਲ ਵਗੈਰਾ ਤੇ ਆਪਣਾ ਕੱਲੀ ਕੱਲੀ ਸੀਟ ਤੇ ਬਲੋਅਰ, ਪਿੱਛੋਂ ਬੈਕ ਤੇ ਤੁਸੀਂ ਦੇਖੋ, ਮਤਲਬ ਸੁਪਰ ਕੰਫਰਟ ਗੱਡੀ ਹੈ ਟੋਇਟਾ ਦੀ ਨੋਵਾ ਕ੍ਰਿਸਟਾ, ਤੇ ਕੰਡੀਸ਼ਨ ਹੈਗੀ ਆ ਪੂਰੀ ਵਧੀਆ A1 ਤੇ ਗੱਡੀ ਦਾ।